ਫਿਰ ਮੈਂ ਵੀ ਐਸਐਚਓ ਨਹੀਂ ਆਵਾਂ ਜੀਰੇ ਦਾ ਅੱਜ ਮੈਂ ਤੁਹਾਨੂੰ ਦੱਸਣ ਆਇਆ ਤੁਸੀਂ ਆਪਦੀ ਤਿਆਰੀ ਕਰ ਲਓ 15 ਦਿਨਾਂ ਦੇ ਵਿੱਚ ਵਿੱਚ ਇਸ ਪਿੰਡ ਤੋਂ ਪੰਚਾਇਤ ਤੋਂ ਮੈਂ ਸਰਟੀਫਿਕੇਟ ਲੈਣਾ ਕਿ ਮੇਰੇ ਨਗਰ ਵਿੱਚ ਕੋਈ ਨਸ਼ਾ ਨਹੀਂ ਵੇਚਦਾ ਹਮੇਸ਼ਾ ਮੇਰੀ ਆਤ ਮਾਂ ਦੀ ਆਤ ਤੋਂ ਮਜਬੂਰ ਪਹਿਲਾਂ ਮੈਂ ਆ ਕੇ ਦੱਸਦਾ ਔਰ ਤਿਆਰੀ ਕਰ ਲਓ ਆਪਦੀ ਜਿਹੜਾ ਬੰਦਾ ਮੈਨੂੰ ਘਰੇ ਨਾ ਮਿਲਿਆ ਇਹਦਾ ਮਤਲਬ ਉਹ ਨਸ਼ਾ ਵੇਚਣ ਦਾ ਆਦਤੀ ਹੈ ਆਪਦੇ ਘਰਾਂ ਵਿੱਚ ਵਾਪਸ ਆ ਜਾਓ ਅਤੇ ਚੰਗੇ ਕੰਮ ਕਰੋ ਮੈਂ ਤੁਹਾਨੂੰ ਫਿਰ ਵਾਰਨਿੰਗ ਦਿੰਦਾ ਹਾਂ ਅਤੇ ਬੇਨਤੀ ਕਰਦਾ ਜਿਹੜੇ ਛੋਟੇ-ਛੋਟੇ ਬੱਚੇ ਜਿੰਨਾਂ ਜਨਾਨੀਆਂ ਨੇ ਲਾਏ ਨੇ ਕੁੜੀਆਂ ਵਿੱਚ ਨਾਸਤੇ ਉਹ ਜਨਾਨੀਆਂ ਵੀ ਤਿਆਰ ਰੱਖਣ ਮੈਂ ਤੁਹਾਨੂੰ ਬੇਨਤੀ ਕਰਨਾ ਹੈ ਅੱਜ ਪਹਿਲੇ ਦਿਨ ਤੇ ਅੱਜ ਤੋਂ ਆਦੀ ਤਿਆਰੀ ਕਰ ਲਓ ਮੈਂ ਆਤਾ ਕਬਰਾਂ ਕਬਰ ਕਸ ਕਰ ਲਿਆ ਸਭ ਤੋਂ ਪਹਿਲਾਂ ਮੈਂ ਸਟੈਂਡ ਨੂੰ ਅੱਜ ਡਾਟ ਕਰਦਾ ਇਸ ਪਿੰਡ ਨੂੰ ਮੈਂ ਨਸ਼ਾ ਮੁਕਤ ਕਰਨਾ ਹੈ ਮੈਂ ਹੁਣ ਤੁਸੀਂ ਤਿਆਰੀ ਰੱਖਿਓ ਜੇ ਤੁਸੀਂ ਘਰ ਛੱਡ ਛੱਡ ਕੇ ਨਾ ਪਜੇ ਤੇ ਫਿਰ ਮੈਂ ਵੀ ਐਸਚੋਨੀ ਆਵਾਂ ਜੀਰੇ ਦਾ ਅੱਜ ਮੈਂ ਤੁਹਾਨੂੰ ਦੱਸਣ ਆਇਆ ਤੁਸੀਂ ਆਪਦੀ ਤਿਆਰੀ ਕਰ ਲਓ 15 ਦਿਨਾਂ ਦੇ ਵਿੱਚ ਵਿੱਚ ਇਸ ਪਿੰਡ ਤੋਂ ਪੰਚਾਇਤ ਤੋਂ ਮੈਂ ਸਰਟੀਫਿਕੇਟ ਲੈਣਾ ਕਿ ਮੇਰੇ ਨਗਰ ਵਿੱਚ ਕੋਈ ਨਸ਼ਾ ਨਹੀਂ ਵੇਚਦਾ ਹਮੇਸ਼ਾ ਮੇਰੀ ਆਤ ਮਾਂ ਦੀ ਆਤ ਤੋਂ ਮਰੀ ਬੂਰਾ ਪਹਿਲਾਂ ਮੈਂ ਆ ਕੇ ਦੱਸਦਾ ਔਰ ਤਿਆਰੀ ਕਰ ਲੋ ਆਪਦੀ ਜਿਹੜਾ ਬੰਦਾ ਮੈਨੂੰ ਘਰੇ ਨਾ ਮਿਲਿਆ ਇਹਦਾ ਮਤਲਬ ਉਹ ਨਸ਼ਾ ਵੇਚਣ ਦਾ ਆਦੀ ਹੈ ਆਪਦੇ ਘਰਾਂ ਵਿੱਚ ਵਾਪਸ ਆ ਜਾਓ ਅਤੇ ਚੰਗੇ ਕੰਮ ਕਰੋ ਮੈਂ ਤੁਹਾਨੂੰ ਫਿਰ ਵਾਰਨਿੰਗ ਦਿੰਦਾ ਔਰ ਬੇਨਤੀ ਕਰਦਾ ਜਿਹੜੇ ਛੋਟੇ-ਛੋਟੇ ਬੱਚੇ ਜਿਨ੍ਹਾਂ ਜਨਾਨੀਆਂ ਨੇ ਲਾਏ ਨੇ ਕੁੜੀਆਂ ਵੇਚਣ ਵਾਸਤੇ ਉਹ ਜਨਾਨੀਆਂ ਵੀ ਤਿਆਰ ਰੱਖਣ ਮੈਂ ਤੁਹਾਨੂੰ ਬੇਨਤੀ ਕਰਨਾ ਅੱਜ ਪਹਿਲੇ ਦਿਨ ਤੇ ਅੱਜ ਤੋਂ ਆਪ ਦੀ ਤਿਆਰੀ ਕਰ ਲਓ ਮੈਂ ਆਤਾ ਕਮਰਾ ਕਮਲ ਕਸ ਸਸ ਲਿਆ ਸਭ ਤੋਂ ਪਹਿਲਾਂ ਮੈਂ ਇਸ ਪੈਨ ਨੂੰ ਅੱਜ ਦੌਰਤ ਕਰਦਾ ਇਹ ਪੈਨ ਨੂੰ ਮੈਂ ਨਸ਼ਾ ਮੁਕਤ ਕਰਨਾ ਹੈ ਹਮ ਹੁਣ ਤੁਸੀਂ ਤਿਆਰੀ ਰੱਖਿਓ ਜੇ ਤੁਸੀਂ ਘਰ ਛੱਡ ਛੱਡ ਕੇ ਨਾ ਪੁੱਜੇ ਤੇ ਫਿਰ ਮੈਂ ਵੀ ਐਸਚ ਹੋਣੀ ਆਵਰ ਜੀਰੇ ਦਾ ਅੱਜ ਮੈਂ ਤੁਹਾਨੂੰ ਦੱਸਣ ਆਇਆ ਤੁਸੀਂ ਆਪ ਦੀ ਤਿਆਰੀ ਕਰ ਲਓ 15 ਦਿਨਾਂ ਦੇ ਵਿੱਚ ਵਿੱਚ ਇਸ ਪਿੰਡ ਤੋਂ ਪੰਚ ਤੋਂ ਮੈਂ ਸਰਟੀਫਿਕੇਟ ਲੈਣਾ ਕਿ ਮੇਰੇ ਨਗਰ ਵਿੱਚ ਕੋਈ ਨਸ਼ਾ ਨਹੀਂ ਵੇਚਦਾ ਹਮੇਸ਼ਾ ਮੇਰੀ ਆਤਮਾ ਮਾਂ ਦੀ ਆਤਮਾ ਬੜੀ ਬੋਰਾ ਪਹਿਲਾਂ ਮੈਂ ਆ ਕੇ ਦੱਸਦਾ ਔਰ ਤਿਆਰੀ ਕਰ ਲੋ ਆਪ ਦੀ ਜਿਹੜਾ ਬੰਦਾ ਮੈਨੂੰ ਘਰੇ ਨਾ ਮਿਲਿਆ ਇਹਦਾ ਮਤਲਬ ਉਹ ਨਸ਼ਾ ਵੇਚਣ ਦਾ ਆਦੀ ਹੈ ਆਪਦੇ ਘਰਾਂ ਵਿੱਚ ਵਾਪਸ ਆ ਜਾਓ ਅਤੇ ਚੰਗੇ ਕੰਮ ਕਰੋ ਮੈਂ ਤੁਹਾਨੂੰ ਫਿਰ ਵਾਰਨਿੰਗ ਦਿੰਦਾ ਔਰ ਬੇਨਤੀ ਕਰਦਾ ਜਿਹੜੇ ਛੋਟੇ ਛੋਟੇ ਬੱਚੇ ਜਿੰਨਾਂ ਜਨਾਨੀਆਂ ਨੇ ਲਾਏ ਨੇ ਕੁੜੀਆਂ ਵੇਚਣ ਵਾਸਤੇ ਉਹ ਜਨਾਨੀਆਂ ਵੀ ਤਿਆਰ ਰੱਖਣ ਮੈਂ ਤੁਹਾਨੂੰ ਬੇਨਤੀ ਕਰਨਾ ਹੈ ਅੱਜ ਪਹਿਲੇ ਦਿਨ ਤੇ ਅੱਜ ਤੋਂ ਆਦੀ ਤਿਆਰੀ ਕਰ ਲਓ ਮੈਂ ਆਪਦਾ ਕਬਰਾਂ ਕਬਰ ਕਸ ਫਸ ਲਿਆ ਸਭ ਤੋਂ ਪਹਿਲਾਂ ਮੈਂ ਪੈਣ ਨੂੰ ਅੱਜ ਡਾਟ ਕਰਦਾ ਇਹ ਪੈਣ ਨੂੰ ਮੈਂ ਨਸ਼ਾ ਮੁਕਤ ਕਰਨਾ ਹੈ ਮੈਂ ਹੁਣ ਤੁਸੀਂ ਤਿਆਰੀ ਰੱਖਿਓ ਜੇ ਤੁਸੀਂ ਘਰ ਛੱਡ ਛੱਡ ਕੇ ਨਾ ਪੁੱਜੇ ਤੇ ਫਿਰ ਮੈਂ ਵੀ ਐਸਐਚਓ ਨਹੀਂ ਆਵਾਂ ਜੀਰੇ ਦਾ ਅੱਜ ਮੈਂ ਤੁਹਾਨੂੰ ਦੱਸਣ ਆਇਆ ਤੁਸੀਂ ਆਪਦੀ ਤਿਆਰੀ ਕਰ ਲਓ 15 ਦਿਨਾਂ ਦੇ ਵਿੱਚ ਵਿੱਚ ਇਸ ਪਿੰਡ ਤੋਂ ਪੰਚਾਇਤ ਤੋਂ ਮੈਂ ਸਰਟੀਫਿਕੇਟ ਲੈਣਾ ਕਿ ਮੇਰੇ ਨਗਰ ਵਿੱਚ ਕੋਈ ਨਸ਼ਾ ਨਹੀਂ ਵੇਚਦਾ ਹਮੇਸ਼ਾ ਮੇਰੀ ਆਤਮਾ ਮਾਂ ਦੀ ਆਤਮਾ ਮਜ਼ਬੂਰ ਪਹਿਲਾਂ ਮੈਂ ਆ ਕੇ ਦੱਸਦਾ ਔਰ ਤਿਆਰੀ ਕਰ ਲਓ ਆਪਦੀ ਜਿਹੜਾ ਬੰਦਾ ਮੈਨੂੰ ਘਰੇ ਨਾ ਮਿਲਿਆ ਇਹਦਾ ਮਤਲਬ ਉਹ ਨਸ਼ਾ ਵੇਚਣ ਦਾ ਆਦੀ ਹੈ ਆਪਦੇ ਘਰਾਂ ਵਿੱਚ ਵਾਪਸ ਆ ਜਾਓ ਅਪਾ ਚੰਗੇ ਕੰਮ ਕਰੋ ਮੈਂ ਤੁਹਾਨੂੰ ਫਿਰ ਵਾਰਨਿੰਗ ਦਿੰਦਾ ਹਾਂ ਔਰ ਬੇਨਤੀ ਕਰਦਾ ਜਿਹੜੇ ਛੋਟੇ ਛੋਟੇ ਬੱਚੇ ਜਿਨ੍ਹਾਂ ਜਨਾਨੀਆਂ ਨੇ ਲਾਏ ਨੇ ਕੁੜੀਆਂ ਵਿੱਚ ਨਸਤੇ ਉਹ ਜਨਾਨੀਆਂ ਵੀ ਤਿਆਰ ਰੱਖਣ ਮੈਂ ਤੁਹਾਨੂੰ ਬੇਨਤੀ ਕਰਨਾ ਅੱਜ ਪਹਿਲੇ ਦਿਨ ਤੇ ਅੱਜ ਤੋਂ ਆਦੀ ਤਿਆਰੀ ਕਰ ਲਓ ਮੈਂ ਆਤਾ ਕਬਰਾਂ ਕਬਰ ਕਸ ਕਸ ਲਿਆ ਸਭ ਤੋਂ ਪਹਿਲਾਂ ਮੈਂ ਇਸ ਪੈਨ ਨੂੰ ਅੱਜ ਡਾਉਟ ਕਰਦਾ ਇਸ ਪੈਨ ਨੂੰ ਮੈਂ ਨਸ਼ਾ ਮੁਕਤ ਕਰਨਾ ਹੈ ਮੈਂ ਹੁਣ ਤੁਸੀਂ ਤਿਆਰੀ ਰੱਖਿਓ ਜੇ ਤੁਸੀਂ ਕੱਲ ਛੱਡ ਛੱਡ ਕੇ ਨਾ ਪੁੱਜੇ ਤੇ ਫਿਰ ਮੈਂ ਵੀ ਐਸਚਉਣੀ ਆਵਾਂ ਜੀਰੇ ਦਾ ਅੱਜ ਮੈਂ ਤੁਹਾਨੂੰ ਦੱਸਣ ਆਇਆ ਤੁਸੀਂ ਆਪਦੀ ਤਿਆਰੀ ਕਰ ਲਓ 15 ਦਿਨਾਂ ਦੇ ਵਿੱਚ ਵਿੱਚ ਇਸ ਪਿੰਡ ਤੋਂ ਪੰਚਾਇਤ ਤੋਂ ਮੈਂ ਸਰਟੀਫਿਕੇਟ ਲੈਣਾ ਕਿ ਮੇਰੇ ਨਗਰ ਵਿੱਚ ਕੋਈ ਨਸ਼ਾ ਨਹੀਂ ਵੇਚਦਾ ਹਮੇਸ਼ਾ ਮੇਰੀ ਆਤਮਾ ਮਾਂ ਦੀ ਆਤਮਾ ਮੈਨੂੰ ਬੂਰਾ ਪਹਿਲਾਂ ਮੈਂ ਆ ਕੇ ਦੱਸਦਾ ਹਾਂ ਔਰ ਤਿਆਰੀ ਕਰ ਲਓ ਆਪਦੀ ਜਿਹੜਾ ਬੰਦਾ ਮੈਨੂੰ ਘਰੇ ਨਾ ਮਿਲਿਆ ਇਹਦਾ ਮਤਲਬ ਉਹ ਨਸ਼ਾ ਵੇਚਣ ਦਾ ਆਦੀ ਹੈ ਆਪਦੇ ਘਰਾਂ ਵਿੱਚ ਵਾਪਸ ਆਜੋ ਅਤੇ ਚੰਗੇ ਕੰਮ ਕਰੋ ਮੈਂ ਤੁਹਾਨੂੰ ਫਿਰ ਵਾਰਨਿੰਗ ਦਿੰਦਾ ਔਰ ਬੇਨਤੀ ਕਰਦਾ ਜਿਹੜੇ ਛੋਟੇ ਛੋਟੇ ਬੱਚੇ ਜਿੰਨਾਂ ਜਨਾਨੀਆਂ ਨੇ ਲਾਏ ਨੇ ਕੂੜੀਆਂ ਵਿੱਚ ਨਸਤੇ ਉਹ ਜਨਾਨੀਆਂ ਵੀ ਤਿਆਰ ਰੱਖਣ ਮੈਂ ਤੁਹਾਨੂੰ ਬੇਨਤੀ ਕਰਨਾ ਹੈ ਅੱਜ ਪਹਿਲੇ ਦਿਨ ਤੇ ਅੱਜ ਤੋਂ ਆਦੀ ਤਿਆਰੀ ਕਰ ਲਓ ਮੈਂ ਆਤਾ ਕਬਰਾਂ ਕਬਰ ਕਸ ਕਸ ਲਿਆ ਸਭ ਤੋਂ ਪਹਿਲਾਂ ਮੈਂ ਇਸ ਪੈਨ ਨੂੰ ਅੱਜ ਡਾਊਟ ਕਰਦਾ ਇਸ ਪੈਨ ਨੂੰ ਮੈਂ ਨਸ਼ਾ ਮੁਕਤ ਕਰਨਾ ਹੈ ਹਾਂ ਮੈਂ ਹੁਣ ਤੁਸੀਂ ਤਿਆਰੀ ਰੱਖਿਓ ਜੇ ਤੁਸੀਂ ਘਰ ਛੱਡ ਛੱਡ ਕੇ ਨਾ ਕੋਜੇ ਤੇ ਫਿਰ ਮੈਂ ਵੀ ਐਸਚ ਹੋਣੀ ਆਵਾਂ ਜੀਰੇ ਦਾ ਅੱਜ ਮੈਂ ਤੁਹਾਨੂੰ ਦੱਸਣ ਆਇਆ ਤੁਸੀਂ ਆਪਦੀ ਤਿਆਰੀ ਕਰ ਲਓ 15 ਦਿਨਾਂ ਦੇ ਵਿੱਚ ਵਿੱਚ ਇਸ ਪਿੰਡ ਤੋਂ ਪੰਚਾਇਤ ਤੋਂ ਮੈਂ ਸਰਟੀਫਿਕੇਟ ਲੈਣਾ ਤੇ ਮੇਰੇ ਨਗਰ ਵਿੱਚ ਕੋਈ ਨਸ਼ਾ ਨਹੀਂ ਵੇਚਦਾ ਹਮੇਸ਼ਾ ਮੇਰੀ ਆਤ ਮਾਂ ਦੀ ਆਤ ਤੋਂ ਵੜੀ ਬੋਰਾ ਪਹਿਲਾਂ ਮੈਂ ਆ ਕੇ ਦੱਸਦਾ ਹਾਂ ਔਰ ਤਿਆਰੀ ਕਰ ਲੋ ਆਪਦੀ ਜਿਹੜਾ ਬੰਦਾ ਮੈਨੂੰ ਘਰੇ ਨਾ ਮਿਲਿਆ ਇਹਦਾ ਮਤਲਬ ਉਹ ਨਸ਼ਾ ਵੇਚਣ ਦਾ ਆਦੀ ਹੈ ਆਪਦੇ ਘਰਾਂ ਵਿੱਚ ਵਾਪਸ ਆ ਜਾਓ ਅਤੇ ਚੰਗੇ ਕੰਮ ਕਰੋ ਮੈਂ ਤੁਹਾਨੂੰ ਫਿਰ ਵਾਰਨਿੰਗ ਦਿੰਦਾ ਔਰ ਬੇਨਤੀ ਕਰਦਾ ਜਿਹੜੇ ਛੋਟੇ ਛੋਟੇ ਬੱਚੇ ਜਿੰਨਾਂ ਜਗਾਮੀਆਂ ਨੇ ਲਾਏ ਨੇ ਉਹਨੀਆਂ ਵਿੱਚ ਨਾਸਤੇ ਉਹ ਜਨਾਨੀਆਂ ਵੀ ਤਿਆਰ ਰੱਖਣ ਮੈਂ ਤੁਹਾਨੂੰ ਬੇਨਤੀ ਕਰਨਾ ਹੈ ਅੱਜ ਪਹਿਲੇ ਦਿਨ ਤੇ ਅੱਜ ਤੋਂ ਆਦੀ ਤਿਆਰੀ ਕਰ ਲਓ ਮੈਂ ਆਤਾ ਕਬਰਾਂ ਕਬਰ ਕਸ ਲਿਆ ਸਭ ਤੋਂ ਪਹਿਲਾਂ ਮੈਂ ਇਸ ਪੈਨ ਨੂੰ ਅੱਜ ਦੌਤ ਕਰਦਾ ਇਸ ਪੈਨ ਨੂੰ ਮੈਂ ਨਸ਼ਾ ਮੁਕਤ ਕਰਨਾ ਹੈ ਹਾਂ ਮੈਂ ਹੁਣ ਤੁਸੀਂ ਤਿਆਰੀ ਰੱਖਿਓ ਜੇ ਤੁਸੀਂ ਘਰ ਛੱਡ ਛੱਡ ਕੇ ਨਾ ਕੋਜੇ ਤੇ ਫਿਰ ਮੈਂ ਵੀ ਇਸ ਤਰ੍ਹਾਂ ਨਹੀਂ ਆਵਾਂ ਜੀਰੇ ਦਾ ਅੱਜ ਮੈਂ ਤੁਹਾਨੂੰ ਦੱਸਣ ਆਇਆ ਤੁਸੀਂ ਆਪਦੀ ਤਿਆਰੀ ਕਰ ਲਓ 15 ਦਿਨਾਂ ਦੇ ਵਿੱਚ ਵਿੱਚ ਇਸ ਪਿੰਡ ਤੋਂ ਪੰਚਾਇਤ ਤੋਂ ਮੈਂ ਸਰਟੀਫਿਕੇਟ ਲੈਣਾ ਕਿ ਮੇਰੇ ਨਗਰ ਵਿੱਚ ਕੋਈ ਨਸ਼ਾ ਨਹੀਂ ਵੇਚਦਾ ਹਮੇਸ਼ਾ ਮੇਰੀ ਆਤਮਾ ਮਾਂ ਦੀ ਆਤਮਾ ਮਿਲਬੂਰਾ